ਮੈਂ ਤੁਹਾਨੂੰ ਚਾਹੁੰਦਾ ਸੀ ਕਿ ਕੁਝ ਗੱਲ ਤੁਹਾਡੇ ਨਾਲ ਸਾਂਝੀ ਕਰ ਦਈਏ, ਇਹਨਾਂ ਨਾਲ ਵੀ ਸਾਂਝੀ ਕਰ ਦਈਏ ਆਪਣੀ ਆਡੀਅੰਸ ਨਾਲ।
ਜੀ, ਜ਼ਰੂਰ ਕਰੋ, ਜ਼ਰੂਰ ਕਰੋ ਜੀ।
ਤੁਹਾਡੇ ਪਿੰਡ ਦੀ ਵੋਟ ਕਿੰਨੀ ਕੁ ਆ? ਫਿਰ ਮੈਂ ਤੁਹਾਨੂੰ ਦੱਸ ਦੂੰ। ਅੱਜ ਮੈਂ ਨਾ ਅੰਤਰਯਾਮੀ ਬਣਿਆ।
ਮੇਰੇ ਮੇਰੇ ਪਿੰਡ ਦੀ ਵੋਟ ਲਗਭਗ ਦੋ ਤੋਂ ਢਾਈ ਹਜ਼ਾਰ ਦੇ ਵਿੱਚ ਹੈ, ਕਿਉਂਕਿ ਦੋ ਹਜ਼ਾਰ ਪਿਛਲੇ ਸਾਲ ਪਿਛਲੇ ਇਲੈਕਸ਼ਨ 'ਚ ਹੋਏਗੀ, ਕੋਈ ਦੋ ਚਾਰ ਸੌ ਕੋਈ ਵੱਧ ਵੀ ਜਾਂਦੀ ਹੈ ਕਈ ਵਾਰ, ਕਿਉਂਕਿ ਸਾਡੇ ਸਾਡੇ ਹਾਲੇ ਮੁੰਡੇ ਕੁੜੀਆਂ ਤਾਂ ਘੱਟ ਗਏ ਨੇ ਬਾਹਰ, ਹੌਲੀ ਹੌਲੀ ਘਟਣੀ ਸਟਾਰਟ ਹੋ ਜਾਏਗੀ।
ਦੋ ਤੋਂ ਢਾਈ ਹਜ਼ਾਰ ਜੀ। ਬਸ ਫਿਰ ਤੁਹਾਡੇ ਵਾਲੇ, ਬਸ ਤੁਹਾਡੇ ਪਿੰਡ ਦੇ ਜਿਹੜਾ ਸਕੂਲ ਮੁਖੀ ਹੈ ਨਾ, ਉਹਦੀ ਡਿਊਟੀ ਲਾ ਦਿੱਤੀ ਹੋਣੀ ਆ।
ਹੁਣ ਹੀ ਇਹਨਾਂ ਨੇ ਜਾਣਾ ਸਟਾਰਟ ਕੀਤਾ।
ਉਹ ਮੈਨੂੰ ਲੱਗਦਾ ਦਸ ਤੋਂ ਬਾਰਾਂ ਬੋਤਲਾਂ ਬਸ ਉਸ ਕੈਸ਼ ਦੀਆਂ ਚੱਕ ਕੇ ਲੈ ਕੇ ਆਇਆ ਹੋਊਗਾ, ਠੰਡੇ ਵਾਲੀਆਂ ਬੋਤਲਾਂ, ਭਾਵ ਕਿ ਬਾਈ ਉਦਣ ਸ਼ਰਬਤ ਤੁਸੀਂ ਕਹਿ ਲਓ ਕਿ ਬਾਈ।
ਸ਼ਰਬਤ ਮੈਨੂੰ ਵੀ ਮਿਲੇਗਾ ਜੇ ਮੈਂ ਵੋਟ ਪਾਉਣ ਜਾਵਾਂਗਾ?
ਹਾਂ, ਤੁਹਾਨੂੰ ਵੀ, ਤੁਸੀਂ ਵੀ ਐ ਪੂਰੀ ਟੌਰ ਟੂਰ ਕੱਢ ਕੇ ਜਾਇਓ, ਵੋਟ ਪਾ ਕੇ ਜਦੋਂ ਤੁਸੀਂ ਨਿਸ਼ਾਨੀ ਦਿਖਾਓਗੇ ਮੈਂ ਲੱਗ ਹੀ ਹੈ ਨਾ ਤੁਹਾਡੇ, ਉਹ ਨਾਲ ਦੀ ਨਾਲ ਤੁਹਾਨੂੰ ਸ਼ਿਕੰਜਵੀ ਪਿਆਉਣਗੇ।
ਹਾਂਜੀ ਹਾਂਜੀ, ਉਦਣ ਹੈ ਵੀ ਸ਼ਨੀਵਾਰ ਹੈ, ਚੀਟ ਡੇ ਹੀ ਹੁੰਦਾ, ਮੈਂ ਖਾ ਪੀ ਲੈਂਦਾ, ਮਤਲਬ ਕਿ ਜਿਹੜਾ ਮਿੱਠਾ ਵੀ ਜੀ ਕਰੇ, ਤਲਿਆ ਵੀ ਜੀ ਕਰੇ, ਥੋੜ੍ਹਾ ਥੋੜ੍ਹਾ ਖਾ ਲਈਦਾ।
ਬਸ ਉਹ ਦਿਨ ਮਿਲੂਗਾ ਜੀ, ਕਿਉਂਕਿ ਮਾਸਟਰਾਂ ਦੀ ਡਿਊਟੀ ਲਾਤੀ ਹੈ ਸਕੂਲ ਮੁਖੀਆਂ ਦੀ।
ਬੀ ਐਲ ਓ ਸਾਹਿਬ ਉਹ ਹੈ ਵੀ ਮੇਰੇ ਮਿੱਤਰ ਨੇ।
ਨਹੀਂ, ਸਕੂਲ ਮੁਖੀਆਂ ਦੀ ਡਿਊਟੀ ਲਾਈ ਹੈ ਸਪੈਸ਼ਲੀ।
ਅੱਛਾ, ਸਕੂਲ ਮੁਖੀ ਉਹ ਵੀ ਮਿੱਤਰ ਨੇ
ਹਾਂ, ਉਹਨਾਂ ਦੀ ਡਿਊਟੀ ਲਾਈ ਆ। ਉਹਨਾਂ ਨੂੰ ਕੀ ਕੀ ਆਇਆ ਮੈਨੂੰ ਇੱਕ ਵੀਰ ਨੇ ਭੇਜ ਦਿੱਤਾ।
ਜੀ।
ਮੈਨੂੰ ਕਹਿੰਦੇ ਜੀ, ਮੈਨੂੰ ਕੱਲ੍ਹ ਹੀ ਦੱਸਿਆ ਉਹਨੇ ਵਿਚਾਰੇ ਨੇ ਸ਼ਾਮ ਨੂੰ। ਮੈਂ ਕਿਹਾ ਵੀ ਕਿਵੇਂ ਆ? ਕਹਿੰਦਾ ਕਾਹਲਾ ਯਾਰ, ਕਹਿੰਦਾ ਕਹਿੰਦਾ ਦਸ ਬੋਤਲਾਂ ਸਕੈਸ਼ ਦੀਆਂ ਚੱਕ ਕੇ ਲਿਆਂਦੀਆਂ। ਮੈਂ ਕਿਹਾ ਅੱਛਾ। ਤੇ ਉਹ ਮਸਾਂ ਕਹਿੰਦਾ ਮੈਂ ਬਚ ਬੁਚ ਕੇ ਲੈ ਕੇ ਆਇਆ, ਮੋਟਰਸਾਈਕਲ ਤੇ ਗਿਆ ਸੀ।
ਇਹ ਤੇ ਸ਼ੁਕਰ ਕਰੋ election commission of India ਦੇ ਹੱਥ ਹੇਠ ਆ, ਜਿਸ ਤਰ੍ਹਾਂ ਦੀ ਸਰਕਾਰ ਹੈ, ਹੋ ਸਕਦਾ ਇਹ ਬੀਅਰ ਦੀਆਂ ਬੋਤਲਾਂ ਵੀ ਕਹਿ ਦਿੰਦੇ ਵੀ ਰੱਖ ਲਓ, ਵੀ ਜੇ ਕੋਈ ਖਾਣ ਪੀਣ ਵਾਲਾ ਉਹਨੂੰ ਬੀਅਰ ਦੀਆਂ ਬੋਤਲਾਂ ਵੀ ਦਿਓ,
ਉਹ ਅਗਲੀ ਵੀ ਸੁਣ ਲਓ, ਉਹ ਕਹਿੰਦਾ ਕਹਿੰਦਾ ਸਾਡੇ ਗਰੁੱਪ 'ਚ ਸ਼ਾਮ ਨੂੰ ਮੈਸੇਜ ਆ ਗਿਆ, ਕਹਿੰਦਾ ਬਾਈ ਤਗੜੇ ਰਹੋ, ਕਿਤੇ ਇਹ ਨਾ ਹੋਣ ਜਿਵੇਂ ਆਪਣੇ ਪਿੰਡ ਵਾਲੇ ਕਹਿੰਦੇ ਹੁੰਦੇ ਵੀ ਗਰਮੀ ਨੂੰ ਗਰਮੀ ਮਾਰਦੀ ਹੈ, ਵੀ ਬਾਈ ਕੋਈ ਗੱਲ ਨਹੀਂ ਚਾਹ ਵੀ ਚੱਲਣ ਦੇ ਨਾਲ, ਤੇ ਚਾਹ ਪਾਣੀ ਵੀ ਚਾਹ ਪਾਣੀਆਂ ਚੱਕ ਕੇ ਲਿਆਉਣੀਆਂ ਉੱਥੋਂ।
ਚਾਹ ਚਲਾ ਦਿਓ। ਆਹੋ, ਆਪਣੇ ਵੀ ਧਾਰਨਾ ਬਣੀ ਹੈ ਵੀ ਚਾਹ ਪੂਣੀਆਂ ਲੈ ਕੇ ਚਾਹ ਪਿਆਓ, ਗਰਮੀ ਨੂੰ ਗਰਮੀ ਮਾਰਦੀ ਹੈ।
ਹਾਂ
ਜਿਹੜਾ ਦੂਜਾ ਖਾਣ ਪੀਣ ਵਾਲਾ ਨਹੀਂ ਹੁੰਦਾ, ਉਹ ਕਹਿੰਦਾ ਚਾਹ ਦੱਬੀ ਆਓ।
ਜੀ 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 ਜੀ
ਮੈਂ ਨਹੀਂ, ਗਰਮੀ ਦੇ ਵਿੱਚ ਕੈਫੀਨ ਜ਼ਿਆਦਾ ਯੂਜ਼ ਨਾ ਕਰੋ, ਮੇਰੀ ਤੁਹਾਨੂੰ ਇਹੀ ਸਲਾਹ, ਕੌਫੀ ਚਾਹ ਬਸ ਇੱਕ ਦੋ ਵਾਰ ਜੇ ਵੱਧ ਤੋਂ ਵੱਧ ਤੁਸੀਂ ਲੈਣੀ ਵੀ ਆ ਤਾਂ।
ਜੀ ਜੀ
ਬਹੁਤ ਭਿਆਨਕ ਗਰਮੀ ਹੈ ਤੇ ਵੋਟ ਪਾਉਣੀ ਹੈ ਤਾਂ ਐਨ ਬਾਈ ਸੰਭਲ ਕੇ ਵੋਟ ਪਾਓ, ਕਿਤੇ ਇਹ ਨਾ ਹੋਵੇ ਕਿਤੇ ਚੱਕਰ ਖਾ ਕੇ ਡਿੱਗ ਪਵੋ ਸਿਆਸੀ ਚੱਕਰਾਂ ਦੇ ਵਿੱਚ ਜੀ।
ਹਾਂ, ਇਹ ਵੀ ਗੱਲ ਹੈ ਜੀ। ਇਹ ਦਰਅਸਲ ਨਾ ਜੀ ਜ਼ਿਲ੍ਹਾ ਸਿੱਖਿਆ ਅਫਸਰ ਆ ਜਿਹੜੇ, ਉਹਨਾਂ ਵੱਲੋਂ ਪੱਤਰ ਜਾਰੀ ਕੀਤਾ ਗਿਆ ਸਮੂਹ ਸਕੂਲ ਮੁਖੀਆਂ ਨੂੰ, ਕਹਿੰਦੇ ਕਿ ਬਾਈ ਜਿਹੜੇ ਵੀ ਜਿੰਨੇ ਵੀ ਉੱਥੇ ਪੋਲਿੰਗ ਬੂਥ ਦੇ ਵਿੱਚ ਜਿੰਨੇ ਵੀ ਡਿਊਟੀ ਕਰਨ ਵਾਲੇ ਹੋਣਗੇ, ਉਹਨਾਂ ਦਾ ਰੋਟੀ ਪਾਣੀ ਦਾ ਪ੍ਰਬੰਧ ਬਾਈ ਤੁਸੀਂ ਕਰਕੇ ਦੇਣਾ ਉਹਨਾਂ ਨੂੰ।
ਓਕੇ,
ਵੋਟਾਂ ਵਾਲਿਆਂ ਨੂੰ ਕਹਿੰਦੇ ਕਿ ਬਾਈ ਜਿਹੜਾ ਠੰਡਾ ਪਿਆਉਣਾ, ਭਾਵ ਕਿ ਕੋਈ ਵੀ ਹੈ, ਤੁਸੀਂ ਉਹਨਾਂ ਨੂੰ ਉਹ ਸ਼ਰਬਤ ਛਬੀਲ ਲਾਉਣੀ ਆ, ਉਹ ਵੀ ਤੁਹਾਡਾ ਕੰਮ ਆ। ਉਹ ਕਹਿੰਦੇ ਕਿ ਯਾਰ ਦੇਖ ਲਓ ਬਾਈ ਸਾਡੇ ਨਾਲ ਇੰਨਾ ਧੱਕਾ ਹੋਈ ਜਾਂਦਾ, ਕਹਿੰਦੇ ਕੀ ਕੀ ਕਰੀਏ ਯਾਰ।
ਤੇ ਉਹ ਕੱਲਾ ਪਾਣੀ ਪਿਆ ਕੇ ਕਹਿਣ ਮਿੱਤਰਾਂ ਦੀ ਗੜਵੀ ਦਾ ਮਿੱਠਾ ਸ਼ਰਬਤ ਨਾਲੋਂ ਪਾਣੀ, ਤੁਸੀਂ ਪਾਣੀ ਪੀਓ, ਜੈ ਜੈਕਾਰ ਕਰੋ ਯਾਰ, ਕਾਹਨੂੰ ਐਵੇਂ ਚੱਕਰਾਂ 'ਚ ਪਾਇਆ ਦੱਸੋ।
ਕਹਿੰਦੇ ਸ਼ਿਫਟਾਂ ਦੇ ਵਿੱਚ ਸਾਨੂੰ ਕੱਲ੍ਹ ਸਾਨੂੰ ਬੋਤਲਾਂ ਦੇ ਦਿੱਤੀਆਂ ਵੀ ਆਹ ਲੈ ਜਾਓ।
ਫਿਰ ਬਰਫ਼ ਲੈ ਕੇ ਵੀ ਆਓ।
ਹਾਂ, ਇੱਕ ਦਿਨ ਫਿਰ ਬਰਫ਼ ਲੈ ਕੇ ਆਉਣੀ ਆ ਉਸ ਦਿਨ ਤੜਕੇ ਤੜਕੇ, ਫਿਰ ਨਾਲ ਦੀ ਨਾਲ ਕਹਿੰਦੇ ਕਿ ਇੱਕ ਦਿਨ ਅਸੀਂ ਖੰਡ ਲੈ ਕੇ ਆਵਾਂਗੇ। ਹੋਰ ਪਤਾ ਨਹੀਂ ਜੇ ਕਿਤੇ ਕਿਸੇ ਨੇ ਕੋਈ ਸਲਾਹ ਦੇ ਦਿੱਤੀ ਕਿ ਵੀ ਵਿੱਚ ਕੋਈ ਮਸਾਲਾ ਪਾ ਦਿਓ।
ਨਹੀਂ ਨਹੀਂ, ਇਹਨਾਂ ਦੇ ਕੈਂਡੀਡੇਟਸ ਨੂੰ ਚਾਹੀਦਾ ਕਿ ਬੂਥ ਤੇ ਉਹ ਲਾਉਣ, ਉਹ ਕਾਹਦੇ ਵਾਸਤੇ ਨੇ ਯਾਰ, ਉਹ ਚਲਾਉਣ, ਇਸ ਤਰ੍ਹਾਂ ਦਾ ਸ਼ਰਬਤ ਚਲਾਉਣ, ਸ਼ਰਦਾਈ ਚਲਾਉਣ, ਸ਼ਰਦਾਈ ਬਣਾਓ ਤੁਸੀਂ, ਤੁਹਾਡੇ ਕੋਲ ਤੇ ਪੈਸੇ ਵਾਧੂ ਆ ਕੈਂਡੀਡੇਟਸ ਦੇ ਕੋਲ, ਜਿਹੜੇ ਪੰਜ ਪੰਜ ਦਸ ਦਸ ਕਰੋੜ ਖਰਚ ਰਹੇ ਆ, ਬਾਈ ਤੁਸੀਂ ਲਾ ਦਿਓ ਉਸ ਦਿਨ ਥੋੜ੍ਹਾ ਜਿਹਾ ਲੋਕਾਂ ਦੀ ਸੇਵਾ ਦੇ ਵਿੱਚ, ਨਾਲੇ ਲੋਕ ਖੁਸ਼ ਹੋ ਜਾਣ।
ਜੀ ਜੀ
ਕੋਈ ਸ਼ਰਦਾਈ ਪਿਆ ਪਿਆਵੇ, ਕੋਈ ਮਤਲਬ ਕਿ ਉਹ ਜਿਹੜੀ ਸਕੰਜਵੀ ਨਿੰਬੂ ਪਾਣੀ, ਮਤਲਬ ਕਿ ਇਹ ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ, ਤੁਸੀਂ ਕਰੋ ਯਾਰ। ਮਾਸਟਰਾਂ ਨੂੰ ਐਵੇਂ ਚੰਗੀ ਗੱਲ ਨਹੀਂ ਹੈ, ਕਲੋਲਾਂ ਹੀ ਹੋ ਰਹੀਆਂ ਨੇ ਵੈਸੇ।
ਜੀ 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 ਮਾਸਟਰ ਤਾਂ ਵਿਚਾਰੇ ਬਾਹਲੇ ਹੋ, ਉਹ ਤਾਂ ਕਹਿੰਦੇ ਯਾਰ ਪਤਾ ਨਹੀਂ ਕਿਹੋ ਜਿਹਾ ਇਲੈਕਸ਼ਨ ਕਮਿਸ਼ਨ ਆ ਗਿਆ, ਇਹਨਾਂ ਨੇ ਕਹਿੰਦੇ ਕਿ ਬਾਈ ਕੀ ਕਰਨਾ ਤੇ ਕੀ ਨਹੀਂ ਕਰਨਾ ਜੀ।